ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲਓ ਵੀ ਮਿੱਤਰੋ, ਅੱਜ ਬਾਈ ਹਰਜੀਤ ਦੇ ਸਲੂਨ ਤੇ ਪਹੁੰਚੇ ਆ। ਕਿਆ ਅੱਜ ਕੰਮ ਪੂਰਾ ਘੈਂਟ ਤਕੜਾ ਮਿਲ ਗਿਆ ਅੱਜ ਮੈਨੂੰ। ਮੈਂ ਆਖਿਆ ਲੈ ਵਾਲ ਵੂਲ ਪੂਰੇ ਘੈਂਟ ਬਣਾ ਦੇ ਬਾਈ, ਐ ਪਤਾ ਲੱਗੇ ਵੀ Kaku Heera video ਬਣਾਉਣ ਲਈ ਆਇਆ ਹੈਂ। ਤੇ ਆਹ ਮੁੰਡਾ ਹਰਜੀਤ ਕੋਲੇ ਕੰਮ ਕਰਦਾ ਹਨਾ, ਮਤਲਬ ਸਿੱਖਿਆ ਵੀ ਬਾਈ ਤੋਂ ਆ। ਤੇ ਆਹ ਦੇਖੋ ਪੂਰਾ ਘੈਂਟ ਕੰਮ ਆ। ਤੇ ਇਹਨੂੰ ਕਿਹਾ, ਕਹਿੰਦਾ ਬਾਈ ਯਾਰ ਤੇਰੇ ਵਾਲ ਕਹਿੰਦਾ ਮੈਂ ਹੀ ਸੈੱਟ ਕਰਿਆ ਕਰੂੰ। ਤੇ ਇਹਨੂੰ ਮੈਂ ਇੱਕ ਵਾਰੀ ਦੱਸਤਾ ਸੀ ਵੀ ਇਸ ਤਰੀਕੇ ਨਾਲ ਕੱਟਣੇ ਆ, ਤੇ ਉਹ ਜੇਕਰ ਯਾਦ ਰੱਖਦਾ ਇਹ ਐ ਪੂਰੇ ਸ਼ੌਂਕ ਨਾਲ ਯਾਰ, ਕੋਈ ਬੰਦਾ ਨਿੰਦ ਨਹੀਂ ਸਕਦਾ। ਤੇ ਬਾਕੀ ਨੂੰ ਕਿਹਾ ਹੋਇਆ, ਮੈਂ ਕਿਹਾ ਮੋਟਰਸਾਈਕਲ ਤੇ ਜਾਣਾ ਬਾਈ, ਤੇ ਮੋਟਰਸਾਈਕਲ ਭਾਵੇਂ 150 ਦੀ ਸਪੀਡ ਤੇ ਹੋਵੇ, ਭਾਵੇਂ 70 ਦੀ ਸਪੀਡ ਤੇ ਹੋਵੇ, ਪਰ ਵਾਲ ਨਹੀਂ ਖਿੰਡਣੇ ਚਾਹੀਦੇ। ਇਹ ਕਹਿੰਦਾ ਬਾਈ ਯਾਰ ਭਾਵੇਂ ਮੀਂਹ ਆਵੇ ਹਨੇਰੀ ਆਵੇ, ਵਾਲ ਨਹੀਂ ਖਿੰਡਣਗੇ। ਆਹ ਦੇਖੋ ਇੰਜ ਉਂਝ ਲਾ ਕੇ ਸਮਾਰ ਕੇ ਦੇਖਿਆ, ਮੰਨਦੇ ਹੋ ਐਂ ਆ ਬਾਈ, ਐ ਪੂਰਾ ਰੀਝਾਂ ਨਾਲ, ਇੱਕ ਵੀ ਵਾਲ ਆਸੇ ਪਾਸੇ ਨਹੀਂ ਹੁੰਦਾ, ਇੰਨੇ ਸ਼ੌਂਕ ਨਾਲ ਕਰਦਾ ਕੰਮ ਬਾਈ ਯਾਰ, ਪੂਰਾ ਘੈਂਟ ਕੰਮ ਆ ਮੁੰਡੇ ਦਾ। ਤੇ ਬਾਕੀ ਥੋੜ੍ਹੀ ਜਿਹੀ ਮਿਸਟੇਕ ਹੋ ਗਈ, ਆਪਾਂ ਗਾਹਾਂ ਨੂੰ ਜਦੋਂ ਵੀ ਕਿਤੇ ਹਨਾ ਉਹ ਕਰਿਆ ਤਾਂ ਆਪਾਂ ਇਹਦੀ ਆਈਡੀ ਮੈਂਸ਼ਨ ਕਰਾਂਗੇ ਆਪਾਂ, ਤੇ ਤਾਂ ਕਿ ਇਹਨੂੰ ਫੋਲੋ ਕਰ ਲਿਓ ਤੁਸੀਂ ਸਾਰੇ ਜਣੇ। ਇੰਸਟਾਗ੍ਰਾਮ ਤੇ ਆਈਡੀ ਬਣੀ ਆ, ਤੇ ਆਪਾਂ ਅਗਲੀ ਵਾਰੀ ਕੋਸ਼ਿਸ਼ ਕਰਾਂਗੇ। ਤੇ ਆਹ ਦੇਖੋ ਵਾਲ ਵੂਲ ਪੂਰੇ ਸ਼ੌਂਕ ਨਾਲ ਹਨਾ। ਤੇ ਮੈਂ ਜਦੋਂ ਵੀ ਕਿਤੇ ਜਾਂਦਾ ਬਾਈ ਤਿਆਰ ਹੋ ਕੇ ਹਨਾ, ਤੇ ਇਹਨਾਂ ਕੋਲ ਹੀ ਹੋ ਕੇ ਆਉਣਾ, ਤਿਆਰ ਤੂਰ ਵਧੀਆ ਕਰਦੇ ਨੇ, ਘੈਂਟ ਗੱਲਬਾਤ ਆ ਤੇ ਗੱਲਾਂ ਹੁੰਦੀਆਂ ਬਾਈ ਹਨਾ ਪਿੰਡ 'ਚ, ਤੇ ਪੂਰਾ ਸੋਹਣਾ ਕੰਮ ਆ ਬਾਈ ਦਾ। ਆਹ ਦੇਖੋ ਬਿਲਕੁਲ ਜਮਾਂ ਵੱਡੇ ਰੋਡ ਤੇ, ਜਮਾਂ ਗੇਟ ਦੇ ਕੋਲੇ ਦੁਕਾਨ ਆ ਬਾਈ ਦੀ, ਸਲੂਨ ਆ ਬਾਈ ਦਾ ਪੂਰਾ ਘੈਂਟ। ਤੇ ਆਹ ਦੇਖੋ ਹੋ ਗਏ ਤਿਆਰ ਬਾਈ, ਤੇ ਐਂ ਵਾਲ ਵੂਲ ਸੈੱਟ ਕਰਤੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਮਿੱਤਰੋ ਜ਼ਰੂਰ ਦੱਸਿਓ ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਮਾਹੌਲ ਹਨਾ। ਤੇ ਬਾਕੀ।